ਬਿਹਾਰ ਸਟੇਟ ਤੋਂ ਜ਼ਿਲ੍ਹਾ ਅਰਰੀਆ, ਪਿੰਡ ਦੇਵਸਥਲ ਤੋਂ ਪੰਜਾਬ ਅੰਦਰ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਨ ਲਈ ਝੋਨਾ ਲਾਉਣ ਆਏ ਨੇ। ਪੰਜਾਬ ਅੰਦਰ ਵੱਖ-ਵੱਖ ਜ਼ੋਨਾਂ ਤਹਿਤ ਝੋਨੇ ਦੀ ਲਵਾਈ ਹੋ ਰਹੀ ਹੈ। ਪਿੰਡ ਦੇਵਸਥਲ ਦੇ 30 ਤੋਂ 35 ਪ੍ਰਵਾਸੀ ਮਜ਼ਦੂਰ ਪਿੰਡ ਤਾਜੋਕੇ ਦੇ ਸਾਬਕਾ ਸਰਪੰਚ ਬਲਤੇਜ ਸਿੰਘ ਬੋਗਾ ਦੇ ਖੇਤ 20 ਪ੍ਰਵਾਸੀ ਮਜ਼ਦੂਰ ਮੋਟਰ ਤੇ ਬੈਠੇ ਨੇ। ਅੱਜ ਉਹਨਾਂ ਨਾਲ ਗੱਲ ਵੀ ਹੋਈ, ਉਹ ਫੱਕ ਪੱਟ ਰਹੇ ਸੀ ਝੋਨੇ ਦੀ, ਤਾਂ ਉਹਨਾਂ ਨੇ ਗੱਲਬਾਤ ਕੀਤੀ ਉਹਨਾਂ ਨਾਲ ਵੀ ਸਾਡੇ ਉਧਰ ਬਿਹਾਰ ਦੇ ਵਿੱਚ ਦਿਹਾੜੀ ਬਹੁਤ ਜ਼ਿਆਦਾ ਘੱਟ ਹੈ। ਮਹਿਲਾਵਾਂ ਨੂੰ 250 ਰੁਪਈਆ ਤੇ ਬੰਦਿਆਂ ਨੂੰ 300 ਰੁਪਈਆ ਦਿਹਾੜੀ ਮਿਲਦੀ ਹੈ। ਇਸ ਤੋਂ ਪਹਿਲਾਂ ਕਹਿੰਦੇ ਅਸੀਂ ਬਿਹਾਰ ਦੇ ਵਿੱਚ ਤਾਂ ਕਟਾਈ ਹੋ ਚੁੱਕੀ ਹੈਗੀ ਝੋਨੇ ਦੀ, ਪੰਜਾਬ ਵਿੱਚ ਝੋਨਾ ਲਾਉਣ ਆਏ ਆ, ਇੱਥੇ ਝੋਨਾ ਲਾਵਾਂਗੇ, ਤਕਰੀਬਨ 25 ਦਿਨ ਜਾਂ 30 ਦਿਨ ਲੱਗੂਗਾ, ਮਹੀਨੇ ਹੀ ਲਾ ਲਓ। ਉਸ ਤੋਂ ਬਾਅਦ ਕਹਿੰਦੇ ਫਿਰ ਅਸੀਂ ਹਰਿਆਣੇ ਜਾਵਾਂਗੇ ਝੋਨਾ ਲਾਉਣ। ਇਹਨਾਂ ਦੇ ਵਿੱਚ ਜੋ ਪ੍ਰਕਾਸ਼ ਸਿੰਘ ਪ੍ਰਕਾਸ਼ ਹੈ, ਗੁਲਾਬ ਹੈ, ਜਲਪਾਨ ਹੈ, ਧਰਮਿੰਦਰ ਹੈ, ਉਹ ਝੋਨੇ ਦੀ ਪਨੀਰੀ ਪੱਟ ਰਹੇ ਸੀ, ਨਾਲੇ ਉਹ ਗੱਲ ਕਰ ਰਹੇ ਸੀ ਵੀ ਸਾਡੇ ਉਧਰ ਗਰੀਬੀ ਬਹੁਤ ਹੈ, ਕੰਮ ਮਿਲਦਾ ਨਹੀਂ, ਇਸ ਲਈ ਮਜਬੂਰੀ ਬਸ ਪੰਜਾਬ ਆ ਕੇ ਸਾਨੂੰ ਦਿਹਾੜੀ ਕਰਨੀ ਪੈਂਦੀ ਹੈ। ਸਾਡਾ ਤਾਂ ਇਹੀ ਪੰਜਾਬ ਕੈਨੇਡਾ ਹੈ, ਅਮਰੀਕਾ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਹੈ। ਇੱਥੋਂ 5-6 ਮਹੀਨਿਆਂ ਦੇ ਪੈਸੇ ਕਮਾ ਕੇ ਲੈ ਜਾਂਦੇ ਆ ਤੇ ਦੋ ਟਾਈਮ ਅਸੀਂ ਕਹਿੰਦੇ ਰੋਟੀ ਖਾਂਦੇ ਆ, ਇੱਕ ਟਾਈਮ ਰਾਤ ਨੂੰ ਚੌਲ ਖਾਂਦੇ ਆ। ਅਸੀਂ ਰਾਤ ਨੂੰ ਸਿਰਫ ਚੌਲ ਹੀ ਖਾਂਦੇ ਆ, ਉਹਨਾਂ ਨਾਲ ਹੀ ਸਾਡਾ ਗੁਜ਼ਾਰਾ ਹੋ ਜਾਂਦਾ ਹੈ। ਛੋਟੀ ਛੋਟੀ ਉਮਰ ਦੇ ਮੁੰਡੇ ਵੀ ਆਏ ਇਹਨਾਂ ਦੇ ਵਿੱਚ, ਕਿਉਂਕਿ ਗਰੀਬੀ ਬਹੁਤ ਹੈ ਬਿਹਾਰ ਦੇ ਵਿੱਚ। ਚਲੋ ਇਹਨਾਂ ਨੂੰ ਕੰਮ ਦਿਆ ਕਰੋ। ਜਦੋਂ ਇਹਨਾਂ ਨੂੰ ਰੇਟ ਪੁੱਛਿਆ ਵੀ ਕਹਿੰਦੇ ਪਿਛਲੇ ਵਾਰ 4000 ਜਾਂ 4500 ਰੁਪਏ ਚੱਲਦਾ ਸੀ, ਜੋ ਚੱਲੂਗਾ ਦੇ ਦੇਣਗੇ। ਤਾਂ ਵੀਡੀਓ ਸ਼ੇਅਰ ਕਰਿਓ। ਧੰਨਵਾਦ।